ਨਾਲ ਦਿਆਂ ਨੂੰ ਪੁੱਛਦਾ ਮੈਂ ਪਹਿਲਾਂ ਬੁਲਾ ਕੇ। ਕੋਲ ਆਇਆ, ਜਥੇ ਦੇ ਮੁਖੀ ਕੋਲ ਆਇਆ, ਜਥੇਦਾਰ ਜੀ, ਉਹ ਛੰਨ ਵਿੱਚ ਇੱਕ ਕੋਹੜੀ ਬੈਠਾ ਹੈ, ਉਹਨੂੰ ਬਿਮਾਰੀ ਨੇ ਮਾਰ ਰੱਖਿਆ, ਤੁਰਿਆ ਤੇ ਜਾਂਦਾ ਨਹੀਂ। ਉਹਦੇ ਕੰਨਾਂ 'ਚ ਜਿੰਨਾ ਚਿਰ ਬਾਣੀ ਪੈਂਦੀ ਰਹੀ ਨਾ, ਉਹ ਠੀਕ ਹੋ ਗਿਆ। ਹੁਣ ਉਹ ਕਹਿੰਦਾ ਮੈਨੂੰ ਨਾਲ ਲੈ ਚੱਲੋ। ਕੋਲ ਆਏ, ਖੜਿਆ ਨਹੀਂ ਜਾਂਦਾ ਕੋਲ, ਕੌਣ ਚੱਕੇ? ਫਿਰ ਇੱਕ ਸਿੱਖ ਪਰਉਪਕਾਰੀ ਜੀਵਨ ਵਾਲਾ ਕਹਿੰਦਾ ਮੈਂ ਲੈ ਜਾਵਾਂਗਾ। ਉਹਨੇ ਮੋਢਿਆਂ ਤੇ ਬਿਠਾਇਆ ਪ੍ਰੇਮੇ ਕੋਹੜੀ ਨੂੰ, ਜਿਹਨੂੰ ਘਰ ਦੇ ਜਵਾਬ ਦੇ ਕੇ ਮੰਜਾ ਬਾਹਰ ਰੱਖ ਕੇ ਸਿੱਖ ਨੇ ਮੋਢਿਆਂ ਤੇ ਚੱਕਿਆ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ 'ਚ ਲੈ ਗਿਆ। ਕਹਿ ਦੋ ਵਾਹਿਗੁਰੂ।
ਵਾਹਿਗੁਰੂ।
ਸਾਰੇ ਧਿਆਨ ਜੋੜ ਕੇ ਰੱਖੋ। ਮਹਾਰਾਜ ਦੇ ਚਰਨਾਂ 'ਚ ਲੈ ਗਿਆ। ਜਾਂਦੇ ਗਾਹੇ ਬਗਾਹੇ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸੰਗਤਾਂ ਪਹੁੰਚੀਆਂ। ਜਾ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇੱਕ ਕੋਹੜੀ ਨੂੰ ਲੈ ਕੇ ਆਏ ਆ ਤੁਹਾਡੇ ਚਰਨਾਂ ਵਿੱਚ, ਇੱਕ ਕੋਹੜੀ ਨੂੰ ਲੈ ਕੇ ਆਏ ਆ। ਮਹਾਰਾਜ ਕਹਿੰਦੇ ਸੰਗਤ 'ਚ ਨਾ ਲੈ ਕੇ ਆਇਓ, ਮੁਸ਼ਕ ਮਾਰਦਾ, ਬਦਬੂ ਆਉਂਦੀ ਏ। ਉਹਨੂੰ ਜਿੱਥੇ ਜੋੜੇ ਪਏ ਨੇ ਨਾ, ਉੱਥੇ ਬਿਠਾ ਦਿਓ। ਬਿਠਾ ਦਿੱਤਾ। ਦੀਵਾਨ ਦੀ ਕੀਰਤਨ ਦੀ ਸਮਾਪਤੀ ਹੋਈ। ਧੰਨ ਗੁਰੂ ਅਮਰਦਾਸ ਮਹਾਰਾਜ ਉੱਠੇ, ਉਹ ਕੋਹੜੀ ਦੇ ਕੋਲ ਚਲੇ ਗਏ। ਜਾ ਕੇ ਪੁੱਛਦੇ ਨੇ ਕੀ ਹਾਲ ਹੈ? ਉੱਚੀ ਉੱਚੀ ਧਾਹਾਂ ਮਾਰ ਕੇ ਰੋ ਪਿਆ, ਤੁਹਾਡੇ ਚਰਨਾਂ 'ਚ ਆਇਆ, ਕਿਰਪਾ ਕਰਿਓ। ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ, ਹੁਣ ਨਾ ਵਿਛੋੜ ਦਾਤਿਆ। ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਚਰਨਾਂ ਨਾਲ ਜੋੜ ਦਾਤਿਆ।
ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ,
ਉਹ ਚਰਨਾਂ ਨਾਲ ਜੋੜ
ਦਾਤਿਆ।